ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਜੋ ਲੜੀਵਾਰ ਆਪਾਂ ਸ਼ੁਰੂ ਕੀਤਾ ਸਿੱਖ ਧਰਮ ਦੀ ਮੁੱਢਲੀ ਜਾਣਕਾਰੀ, ਉਹ ਤੋਂ ਅੱਜ ਅੱਗੇ ਚੱਲਦੇ ਹਾਂ ਜੀ। ਅੱਜ ਦਾ ਜੋ ਵਿਸ਼ਾ ਹੈ, ਇਹ ਹੈ ਪੰਜ ਕਕਾਰ। ਸੋ ਬਹੁਤ ਸੰਗਤਾਂ ਵੱਲੋਂ ਦੇਸ਼ਾਂ ਵਿਦੇਸ਼ਾਂ ਵਿੱਚ ਬੜਾ ਉਤਸ਼ਾਹ ਮਿਲ ਰਿਹਾ ਹੈ ਔਰ ਅੱਗੇ ਤੋਂ ਵੀ ਆਸ ਕਰਦੇ ਹਾਂ ਗੁਰੂ ਪਿਆਰਿਓ, ਇਹ ਜ਼ਰੂਰ ਆਪ ਸਰਵਣ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਸੁਣਾਓ ਤਾਂ ਕਿ ਅਸੀਂ ਆਪਣੇ ਧਰਮ ਦੇ ਨਾਲ ਜੁੜ ਸਕੀਏ, ਇਹ ਮੁੱਢਲੀ ਜਾਣਕਾਰੀ ਲੈ ਸਕੀਏ ਜੀ। ਸੋ ਅੱਗੇ ਤੋਂ ਅੱਗੇ ਇਹਨੂੰ ਸਾਂਝਾ ਕਰੀ ਜਾਓ, ਅੱਗੇ ਤੋਂ ਅੱਗੇ ਸ਼ੇਅਰ ਕਰਿਓ, ਨਾਲ ਪੇਜ ਨੂੰ ਫੋਲੋ ਜ਼ਰੂਰ ਕਰਿਓ ਜੀ। ਸੋ ਸਿੱਖ ਦੇ ਪੰਜ ਕਕਾਰ ਨੇ, ਜਿਹਨੂੰ ਪੰਜ ਕੱਕੇ ਵੀ ਕਿਹਾ ਜਾਂਦਾ ਹੈ। ਜਦੋਂ ਅੰਮ੍ਰਿਤ ਛਕਿਆ ਜਾਂਦਾ ਹੈ, ਖੰਡੇ ਬਾਟੇ ਦਾ ਪਹੁਲ ਲਈ ਜਾਂਦੀ ਹੈ, ਤਾਂ ਪੰਜ ਕਕਾਰ ਨੇ, ਪੰਜ ਕਕਾਰੀ ਵਰਦੀ। ਪਹਿਲਾ ਹੈ ਕੇਸ, ਦੂਜਾ ਹੈ ਕੰਘਾ, ਤੀਜੇ ਨੰਬਰ ਤੇ ਕੜਾ, ਚੌਥੇ ਨੰਬਰ ਤੇ ਕਛਹਿਰਾ, ਪੰਜਵੇਂ ਨੰਬਰ ਤੇ ਕਿਰਪਾਨ। ਇਹ ਸਾਡੇ ਪੰਜ ਕਕਾਰ ਨੇ। ਹਰ ਸਿੱਖ ਲਈ ਇਹ ਪੰਜ ਕਕਾਰਾਂ ਦੀ ਵਰਦੀ ਪਾਉਣੀ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਸਿੱਖ ਦੂਸਰਿਆਂ ਨਾਲੋਂ ਵੱਖਰਾ ਹੀ ਪਹਿਚਾਣਿਆ ਜਾਂਦਾ ਹੈ। ਨੰਬਰ ਇੱਕ ਕੇਸ। ਕੇਸਾਂ ਨਾਲ ਸਿੱਖ ਦੀ ਦੂਜਿਆਂ ਨਾਲੋਂ ਵੱਖਰੀ ਪਹਿਚਾਣ ਹੁੰਦੀ ਹੈ। ਸਿੱਖ ਕੇਸ ਨਹੀਂ ਕਟਵਾਉਂਦਾ, ਭਾਵੇਂ ਜਾਨ ਚਲੀ ਜਾਏ। ਸਿੱਖ ਕੇਸਾਂ ਨੂੰ ਗੁਰੂ ਵੱਲੋਂ ਬਖਸ਼ਿਆ ਹੋਇਆ ਖਜ਼ਾਨਾ ਸਮਝਦਾ ਹੈ, ਕਿਉਂਕਿ ਕੇਸ ਜਿਹੜੇ ਆ ਗੁਰੂ ਦੀ ਮੋਹਰ ਹੈ। ਜਿਵੇਂ ਮੋਹਰ ਨਾ ਲੱਗੇ ਕਿਸੇ ਪੇਪਰ ਤੇ, ਸਾਈਨ ਨਾ ਹੋਣ ਤੇ ਉਹਦੀ ਕੀਮਤ ਨਹੀਂ ਹੁੰਦੀ, ਇਸੇ ਤਰ੍ਹਾਂ ਗੁਰੂ ਨੇ ਸਾਨੂੰ ਸਿੱਖ ਨੂੰ ਜਿਹੜੇ ਕੇਸ ਆ ਮੋਹਰ ਬਖਸ਼ੀ ਹੋਈ ਹੈ। ਇਹਨਾਂ ਦੀ ਸਿੱਖ ਬੜੀ ਸੰਭਾਲ ਕਰਦਾ, ਕਿਉਂਕਿ ਗੁਰੂ ਦਿੱਤੇ ਹੋਏ ਨੇ। ਜਿਵੇਂ ਸਵਾਸਾਂ ਤੋਂ ਬਗੈਰ ਸਰੀਰ ਨਹੀਂ ਹੈ। ਹੁਣ ਗੁਰੂ ਪਿਆਰੇ ਜੇ ਸਵਾਸ ਨਾ ਹੋਣ ਤੇ ਸਾਡਾ ਸਰੀਰ ਜਿੰਦਾ ਨਹੀਂ ਰਹਿ ਸਕਦਾ, ਮੁਰਦਾ ਜਾਂਦਾ। ਇਸ ਤਰ੍ਹਾਂ ਜਿਹੜੀ ਸਿੱਖੀ ਹੈ ਇਹ ਕੇਸਾਂ ਤੋਂ ਬਗੈਰ ਨਹੀਂ, ਜੇ ਕੇਸ ਨਹੀਂ ਤਾਂ ਸਿੱਖੀ ਨਹੀਂ ਹੈ।
ਸੋ ਇਹਨਾਂ ਦੀ ਸੰਭਾਲ ਕਰਦਾ ਹੈ। ਸਿੱਖ ਨੰਗੇ ਸਿਰ ਨਹੀਂ ਰਹਿੰਦਾ, ਕਿਉਂਕਿ ਨੰਗੇ ਕੇਸਾਂ ਵਿੱਚ ਮਿੱਟੀ, ਘੱਟਾ, ਧੂੜ ਪੈਂਦੀ ਹੈ। ਇਸ ਲਈ ਸਿੱਖ ਕੇਸਾਂ ਨੂੰ ਦਸਤਾਰ ਨਾਲ ਢੱਕ ਕੇ ਰੱਖਦਾ ਹੈ। ਜਿਹੜਾ ਸਿੱਖ ਦਾੜ੍ਹੀ, ਮੁੱਛਾਂ ਜਾਂ ਕੇਸ ਕਟਵਾਏ ਜਾਂ ਰੋਮਾਂ ਦੀ ਬੇਅਦਬੀ ਕਰੇ, ਉਸ ਨੂੰ ਪਤਿਤ ਕਹਿੰਦੇ ਹਨ। ਪਤਿਤ ਸਿੱਖੀ ਵਿੱਚੋਂ ਕੱਢੇ ਹੋਏ ਨੂੰ ਕਿਹਾ ਜਾਂਦਾ ਹੈ। ਸਿੱਖ ਬੀਬੀਆਂ ਨੂੰ ਵੀ ਕੇਸਾਂ ਜਾਂ ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ। ਅੱਖਾਂ ਦੇ ਭਰਵੱਟੇ ਕੱਟਣਾ ਵੀ ਕੇਸਾਂ ਦੀ ਬੇਅਦਬੀ ਹੈ। ਨੰਬਰ ਦੋ ਤੇ ਹੈ ਜੀ ਸਾਡਾ ਕੰਘਾ। ਕੇਸਾਂ ਦੀ ਸਫਾਈ ਵਾਸਤੇ ਕੰਘਾ ਹੁੰਦਾ ਹੈ। ਸਿੱਖ ਕੰਘੇ ਨੂੰ ਹਰ ਵਕਤ ਕੇਸਾਂ ਦੇ ਵਿੱਚ ਰੱਖਦਾ ਹੈ। ਸਿੱਖਾਂ ਦੇ ਕੇਸ ਖਿਲਰੇ ਨਹੀਂ ਰਹਿੰਦੇ। ਕੰਘਾ ਲੱਕੜੀ ਦਾ ਹੀ ਵਰਤਿਆ ਜਾਂਦਾ ਹੈ, ਹੋਰ ਕਿਸੇ ਧਾਤੂ ਦਾ ਨਹੀਂ ਵਰਤਿਆ ਜਾਂਦਾ, ਕਿ ਗੁਰੂ ਵੱਲੋਂ ਲੱਕੜੀ ਦਾ ਹੀ ਕੰਘਾ ਬਖਸ਼ਿਸ਼ ਹੋਇਆ ਹੈ। ਸਿੱਖ ਦੋਨੋਂ ਵਕਤ ਸਵੇਰੇ ਸ਼ਾਮ ਕੰਘਾ ਕਰਦਾ ਹੈ। ਕੰਘਾ ਕਰਨ ਨਾਲ ਕੇਸ ਸਾਫ਼ ਰਹਿੰਦੇ ਨੇ ਤੇ ਸਰੀਰ ਜਿਹੜਾ ਹੈ ਉਹ ਚੁਸਤ ਫੁਰਸਤ ਰਹਿੰਦਾ ਹੈ। ਕੰਘਾ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਸਿੱਖ ਕਦੇ ਵੀ ਢਿੱਲਣ ਨਹੀਂ ਹੁੰਦਾ, ਢਿੱਲਾ ਨਹੀਂ ਹੁੰਦਾ। ਇਸ ਲਈ ਹਰ ਸਿੱਖ ਨੂੰ ਆਪਣੇ ਕੇਸਾਂ ਵਿੱਚ ਲੱਕੜੀ ਦਾ ਕੰਘਾ ਜਿਹੜਾ ਹੈ ਉਹ ਰੱਖਣਾ ਚਾਹੀਦਾ ਹੈ। ਤੀਜੇ ਨੰਬਰ ਤੇ ਆਉਂਦਾ ਹੈ ਜੀ ਕੜਾ। ਕੜਾ ਲੋਹੇ ਦਾ ਹੁੰਦਾ ਹੈ, ਸਰਬ ਲੋਹ ਦਾ ਜਿਹਨੂੰ ਕਹਿੰਦੇ ਆ। ਸੋਨਾ, ਚਾਂਦੀ ਜਾਂ ਕਿਸੇ ਹੋਰ ਧਾਤ ਦਾ ਬਣਿਆ ਕੜਾ ਗੁਰੂ ਦਾ ਬਖਸ਼ਿਆ ਹੋਇਆ ਕਕਾਰ ਨਹੀਂ ਅਖਵਾ ਸਕਦਾ। ਕੜਾ ਸਾਬਤ ਕਰਦਾ ਹੈ ਕਿ ਸਿੱਖ ਵਹਿਮ ਭਰਮ ਨਹੀਂ ਕਰਦਾ। ਕੜਾ ਪਾਉਣਾ ਹਰ ਸਿੱਖ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਕੜਾ ਗੁਰੂ ਦੀ ਦਿੱਤੀ ਹੋਈ ਨਿਸ਼ਾਨੀ ਹੈ। ਆ ਜਦੋਂ ਵੀ ਹੱਥ ਕਿਤੇ ਮਾੜੇ ਕੰਮ ਲਈ ਉੱਠਣ, ਜਦੋਂ ਵੀ ਹੱਥ ਕਿਸੇ ਗਰੀਬ ਤੇ, ਨਿਮਾਣੇ ਨਿਤਾਣੇ ਤੇ ਉੱਠਣ, ਤੇ ਕੜਾ ਉਸੇ ਵੇਲੇ ਯਾਦ ਦਵਾਉਂਦਾ ਪਈ ਭਲਿਆ, ਗੁਰੂ ਦਾ ਹੁਕਮ ਹੈ ਬੱਚਿਆਂ ਤੇ ਇਸਤਰੀਆਂ ਤੇ ਡਿੱਗੇ ਹੋਏ ਤੇ ਵਾਰ ਨਹੀਂ ਕਰਨਾ। ਇਹ ਪਾਇਆ ਹੋਇਆ ਕੜਾ ਯਾਦ ਦਵਾਉਂਦਾ ਚੋਰੀ ਨਹੀਂ ਕਰਨੀ, ਚਕਾਰੀ ਨਹੀਂ ਕਰਨੀ। ਇਹ ਕੜਾ ਜਿਹੜਾ ਹੈ ਭਲੇ ਕੰਮ ਲਈ ਸਾਨੂੰ ਯਾਦ ਦਿਵਾਉਂਦਾ ਹੈ। ਚੌਥੇ ਨੰਬਰ ਤੇ ਕਛਹਿਰਾ। ਹਰ ਸਿੱਖ ਜਿਹੜਾ ਹੈ ਕਛਹਿਰਾ ਪਹਿਨਦਾ ਹੈ। ਸਿੱਖ ਦਾ ਕਛਹਿਰਾ ਵੀ ਦੂਸਰੇ ਨਾਲੋਂ ਵੱਖਰਾ ਹੁੰਦਾ ਹੈ। ਕਛਹਿਰਾ ਰੇਪਦਾਰ ਹੁੰਦਾ ਹੈ। ਸਿੱਖ ਜਾਂਘੀਆ, ਨਿੱਕਰ, ਕੱਛਾ, ਪਟੇਦਾਰ ਕੱਛਾ ਨਹੀਂ ਪਾਉਂਦਾ। ਕਛਹਿਰੇ ਦੀ ਬਣਤਰ ਬੜੀ ਸੁਚੱਜੀ ਤੇ ਬੜੀ ਪਿਆਰੀ ਹੈ, ਆਪਣੀ ਵੱਖਰੀ ਕਿਸਮ ਦੀ ਹੁੰਦੀ ਹੈ। ਸਿੱਖ ਦਾ ਕਛਹਿਰਾ ਉਹਦੇ ਉੱਚੇ ਸੁੱਚੇ ਆਚਰਣ ਦਾ ਪ੍ਰਤੀਕ ਹੈ। ਤੇ ਪੰਜਵਾਂ ਕਕਾਰ ਸਾਡਾ ਗੁਰੂ ਪਿਆਰਿਓ ਉਹ ਹੈ ਕਿਰਪਾਨ। ਸਿੱਖ ਕਿਰਪਾਨ ਪਹਿਨਦਾ ਹੈ। ਕਿਰਪਾਨ ਬਹਾਦਰ ਲੋਕ ਹੀ ਪਾਉਂਦੇ ਨੇ। ਗੁਰੂ ਜੀ ਨੇ ਸਿੱਖਾਂ ਨੂੰ ਬਹਾਦਰ ਬਣਾਇਆ।
ਕਿਰਪਾਨ ਸਿੱਖ ਦੀ ਆਜ਼ਾਦ ਹਸਤੀ ਪ੍ਰਗਟ ਕਰਦੀ ਹੈ, ਦੱਸਦੀ ਹੈ ਕਿ ਸਿੱਖ ਕਿਸੇ ਦਾ ਗੁਲਾਮ ਨਹੀਂ ਹੈ। ਕੰਘੇ ਨਾਲ ਲੱਗੀ ਨਿੱਕੀ ਕਿਰਪਾਨ ਨੂੰ ਕਕਾਰ ਨਹੀਂ ਕਿਹਾ ਜਾਂਦਾ। ਕਿਰਪਾਨ ਗਾਤਰੇ ਵਾਲੀ ਗਲ ਵਿੱਚ ਪਾਈ ਜਾਂਦੀ ਹੈ। ਧਾਗੇ ਵਿੱਚ ਪਰੋ ਕੇ ਗਲ ਵਿੱਚ ਪਾਉਣ ਵਾਲੀ ਕਿਰਪਾਨ ਕਕਾਰ ਨਹੀਂ ਅਖਵਾ ਸਕਦੀ। ਇਸ ਵਾਸਤੇ ਕਿਰਪਾਨ ਜਿਹੜੀ ਹੈ ਉਹ ਗਾਤਰੇ ਵਾਲੀ ਹੀ ਪਾਉਣੀ ਹੈ ਜੀ, ਧਾਗੇ 'ਚ ਬੰਨ੍ਹ ਕੇ ਕਿਰਪਾਨ ਨਹੀਂ ਪਾਉਣੀ। ਇਹ ਸੀ ਸਾਡੇ ਪੰਜ ਕਕਾਰ ਗੁਰੂ ਪਿਆਰਿਓ, ਗੁਰੂ ਸਵਾਰਿਓ। ਅੱਜ ਦਾ ਇੰਨਾ ਕੁ ਲੈਸਨ, ਅਗਲੇ ਲੈਸਨ ਦੇ ਵਿੱਚ ਫਿਰ ਆਪਾਂ ਵਿਚਾਰ ਕਰਾਂਗੇ।